ਇਹ ਦਿਨ ਤੋਂ ਸੁਰਖੀਆਂ ਵਿੱਚ ਚੱਲ ਰਹੇ ਸ਼੍ਰੀ ਸਿੱਧ ਮਹਾਬੀਰ ਮੰਦਿਰ ਕਮੇਟੀ ਦੇ ਮਾਮਲੇ ਦੌਰਾਨ ਅੱਜ ਦੂਜਾ ਪੱਖ ਮੀਡੀਆ ਸਾਹਮਣੇ ਆਇਆ ਅਤੇ ਉਹਨਾਂ ਸਾਫ਼ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਮੁਹੱਲੇ ਦੇ ਕੁਝ ਸ਼ਰਾਰਤੀ ਨੌਜਵਾਨ ਲੜਕੇ ਮੰਦਿਰ ਦੀ ਸ਼ਾਂਤੀ ਨੂੰ ਭੰਗ ਕਰ ਰਹੇ ਹਨ ਜੋ ਸਾਨੂੰ ਸਰਾਸਰ ਨਾ ਮੰਜ਼ੂਰ ਹੈ ਸਾਡੀ ਕਮੇਟੀ ਪਿਛਲੇ ਕਈ ਸਾਲਾਂ ਤੋਂ ਸਹੀ ਤਰੀਕੇ ਨਾਲ ਚੱਲ ਰਹੀ ਹੈ ਅਤੇ ਸਾਡੀ ਕਮੇਟੀ ਰਜਿਸਟਰ ਹੈ ਇਸ ਦੌਰਾਨ 2 ਮਈ ਦੇ ਪ੍ਰੋਗਰਾਮ ਵਿੱਚ ਦਖਲਅੰਦਾਜ਼ੀ ਕਰਨ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ ਤੁਸੀਂ ਦੇਖ ਰਹੇ ਹੋ న్యూਸ ਰੀਡਰ ਪੰਜਾਬ ਤੇ ਸ਼ੰਭਜਾਜ ਦੀ ਸਮਾਨਾਤ ਰਿਪੋਰਟ ਅੰਮ੍ਰਿਤਪੁਰ ਜੀ ਸਰਪੱਤੋਂ ਕੀ ਪ੍ਰਾਪਰਣ ਹਾਂ ਜੀ ਮੈਚਮ ਕਰਤਾ ਆਸਾਏ ਅੱਛਾ ਇਹ ਮੁੱਦਾ ਕੀ ਨੰਬਰ ਦਾ ਹੈ ਜੀ ਅਸੀਂ 5 ਸਾਲ ਤੋਂ ਇੱਕ ਦੋਮਈ ਮੂਰਤੀ ਸਤਫਰਾਂ ਦੀ ਜਿ ਸਮਾਣਿਆ ਜੀ ਹੁਣ ਇਸ ਸਾਲ ਵੀ ਇੱਕ ਦੋਮਈ ਜਿ ਮਨਾਣ ਲੱਗਾ ਜੀ ਇੱਥੇ ਕੁਝ ਪਿੱਛੇ ਬੱਚੇ ਮਹਲਦੀ ਉਹ ਕਹਿੰਦੇ ਸੀ ਮੇਰੇ ਕੋ ਪਿਛਲੇ ਮੰਗਲਵਾਰ 11 ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ ਵੀ ਲੰਗਰ ਅਸੀਂ ਚਲਾਣਾ ਹੈ ਮਗਿੱਤ ਨੰਗਾ ਤੁਸੀਂ ਚਲਾਵਾ ਬੇਖੂਸੀ ਹੋ ਕੇ ਚਲਾਓ ਮੈਨੂੰ ਕੋਈ ਤਾਜੀ ਸਰੋਸੀ ਤੁਹਾਡਾ ਕਾਰ ਦੇ ਵਿੱਚ ਨਾਂ ਨਹੀਂ ਲਿਖਾਂਗੇ ਵੀ ਵਧੀਆ ਯੂਥ ਚੌਧਰੀ ਚਲਾਓ ਫਿਰ ਕਹਿੰਦੇ ਜੀ ਲੰਗਰ ਲੰਗਰ ਨਹੀਂ ਅਸੀਂ ਸਾਰਾ ਕੰਮ ਅਸੀਂ ਸੰਭਾ ਕੇ ਮਕੇ ਇਹ ਤਾਂ ਨਹੀਂ ਹੋ ਜਾ ਜਿਹੜੇ 25 30 ਸਾਥ ਤੋਂ ਸਸਤਾ ਸੰਭਾ ਰਹੇ ਨੇ ਉਹ ਤੇ ਕੀ ਹੋ ਸਕਦਾ ਤੁਸੀਂ ਲੰਗਰ ਚਲਾਓ ਅਸੀਂ ਤੁਹਾਡੇ ਨਾਲ ਆ ਕਹਿੰਦੇ ਨਹੀਂ ਜੀ ਅਸੀਂ ਸੰਭਾਗੇ ਸਾਰਾ ਕੰਮ ਅਸੀਂ ਕਰਾਂਗੇ ਇਹਨਾਂ ਨੇ ਚੱਕ ਕੇ ਦੂਜੇ ਦਿਨ ਅਸੀਂ ਅੱਤੋਂ ਬੰਦੋਂ 2 ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ ਇਹਨਾਂ ਨੇ ਦੂਜੇ ਦਿਨ ਚੱਕ ਕੇ ਵੋਟ ਲਾਤਾ ਜੀ ਵੀ ਲੰਗਰ ਅਸੀਂ ਚਲਾਵਾਂਗੇ ਸਾਰਾ ਕੰਮ ਇਹਨਾਂ ਨੇ ਸਾਡੇ ਤੋਂ ਕਰਤਾ ਸਾਡੇ ਫਿਰ ਅਸੀਂ ਪੰਥੀ ਸਾਹਿਬ ਕੋਲ ਗਏ ਮੰਤਰੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਬੋਰਡ ਉਤਾਰ ਕੇ ਆਪਣਾ ਬੋਰਡ ਲਾ ਲਓ ਅਸੀਂ ਲਾਇਆ ਤੇ ਇੱਥੇ ਸਾਡੇ ਨੂੰ ਫੁੱਟਣ ਵਾਲ ਨੂੰ ਆਗੇ ਸੀ ਜੀ ਫਿਰ ਅਸੀਂ ਚੌਂਕੀ ਚਲੇ ਗਏ ਚੌਂਕੀ ਵਾਲਿਆਂ ਨੇ ਸਾਨੂੰ ਕੀ ਕਿਹਾ ਵੀ ਤੁਸੀਂ ਬੈਠ ਕੇ ਨਿਬੜ ਲਓ ਕੋਈ ਨਿਵੇੜਾ ਨਹੀਂ ਹੋਇਆ ਜੀ ਅੱਜ ਵੀ ਅਸੀਂ ਚੌਂਕੀ ਜਾ ਕੇ ਸਾਨੂੰ ਕੋਈ ਨਹੀਂ ਮਿਲਾਈ ਤੁਸੀਂ ਬਾਜ਼ਾਰ ਹੀ ਨਹੀਂ ਗਏ ਜੀ ਫਿਰ ਸਾਢੇ 10:00 ਤੱਕ ਅਸੀਂ ਅਸੀਂ 11:30 11:30 ਦੇ ਖੜਕੇ ਵਾਪਸ ਆ ਗਏ ਨਾ ਜੀ ਨਹੀਂ ਰੌਲਾ ਹੁਣ ਕੋਈ ਚੱਲਣ ਲੱਗਾ ਕਿ ਕਾਫੀ ਟਾਈਮ ਨਹੀਂ ਰੌਲਾ ਤਾਂ ਇਹ ਦੇਖੋ ਡਾਕਟਰ ਸਾਹਿਬ ਦੇ ਹੁੰਦੇ ਮਤਲਬ ਡਾਕਟਰ ਸਾਹਿਬ ਨੇ ਅਸੀਂ ਇਹ ਗੱਲ ਕਹੀ ਡਾਕਟਰ ਸਾਹਿਬ ਵੀ ਆਨਾ ਵੀ ਆਪਣਾ ਪਰਵਰਤਨ ਨਾ ਕਰੋ ਤੁਸੀਂ ਜੋ ਆਪਣੇ ਸੈਟਿੰਗ ਦੇ ਚੱਲਦਾ ਦਾ ਕੰਮ ਚੱਲਣਾ ਉਹਨਾਂ ਨੂੰ ਕਿਤੇ ਇੱਕ ਕੋਈ ਇਥੇ ਡਵਾਟਰ ਸੀ ਪੈਸੇ ਮੈਂ ਉਹ ਕਿਸੇ ਮੰਗੇ ਉਹਨਾਂ ਨੇ 2 ਲੱਖ ਰੁਪਇਆ ਮੈਂ ਮੰਦਰ ਦੇ ਪੈਸਿਆਂ ਚੋਂ ਮੇਰੇ ਕੋਲ ਫੋਨ ਆਇਆ ਡਾਕਟਰ ਸਾਹਿਬ ਉਹ 2 ਲੱਖ ਰੁਪਇਆ ਮੰਗ ਰਹੇ ਨੇ ਮੈਂ ਕਿ ਡਾਕਟਰ ਸਾਹਿਬ ਉਹ ਪਾਰਟੀ ਤਵਾਰਫ ਹੋ ਗਈ ਹੈ ਵੀ ਉਹ ਪੈਸੇ ਨਹੀਂ ਦੇਣੇ ਕਹਿੰਦਾ ਮੈਂ ਜ਼ਬਾਨ ਕਰ ਚੁੱਕਿਆ ਮੈਂ ਕਿ ਜੇ ਤੁਸੀਂ ਜ਼ਬਾਨ ਕਰ ਚੁੱਕੇ ਤੁਸੀਂ ਮੇਰੇ ਨਾਲ ਰੱਖ ਦੋ ਵੀ ਪਵਨ ਨਹੀਂ ਦੇਣ ਦਿੰਦਾ ਉਹ ਫਿਰ ਇਹਨੂੰ ਪੰਜਾਬ ਆ ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ ਮੈਂ ਵੀ ਆਸ ਨੇ ਪੈਸੇ ਦੇਵਾਂਗਾ 500 ਲੋਗ ਇਹਨਾਂ ਵਿਆਦ ਦੇ ਆ ਇਹਨੇ ਪੈਸੇ ਆ ਗਏ ਮੋੜ ਗਏ 나ਜੀ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊ ਸਾਤ ਤੂੜੀ ਦੇਣੀ ਹੈ ਮੈਂ ਕਿਹਾ ਵੀ ਡਾਕਟਰ ਸਾਹਿਬ ਮੰਦਿਰ ਵਾਸਤੇ ਸਸਤਾ ਵਾਲਾ ਜਿਹੜਾ ਦਾਨ ਦੇਂਦਾ ਮੰਦਿਰ ਵਾਸਤੇ ਦੇਖ ਜਾਂਦੇ ਨਹੀਂ ਆਪਾਂ ਜੇ ਦਾਨ ਦੇਣਾ ਹੈ ਮੰਦਿਰ ਤੇ ਆਪਣੀ ਇੱਛਾ ਹੈ ਆਪਾਂ ਦਾ 15-16 ਮੈਂਬਰ ਹਾਂ 2-200 ਰੁਪਏ ਪਾ ਕੇ ਆਪਾਂ ਭੱਲੋ ਪਾ ਕੇ ਦੇਨੇ ਆ ਕਹਿੰਦਾ ਨਹੀਂ ਜੀ ਮੰਦਿਰ ਚੋਂ ਦੇਵਾਂਗੇ ਜੀ ਇਸ ਕਰਕੇ ਮੇਰਾ ਮਨ ਹੋ ਗਈ ਤੇ ਕਰੋਨਾ ਦੇ ਟਾਈਮ ਆ ਪ੍ਰੋਗਰਾਮ ਇੱਕ ਬਹੁ ਮਾਇਦਾ ਬੰਦੇ ਸੀ ਜੀ ਅਸੀਂ ਪੁੱਛਿਆ ਨਗਲ ਵੀ ਕੀ ਪ੍ਰੋਗਰਾਮ ਦਾ ਡਾਕਟਰ ਸਾਹਿਬ ਇਹ ਪ੍ਰੋਗਰਾਮ ਕੀ ਕਰਦਾ ਤੁਸੀਂ ਹੋਈ ਕਮੇਟੀ ਨਾਲ ਕਰਦਾ ਹਾਂ ਜੀ ਜਿਹੜੀ ਕਮੇਟੀ ਬਣੀ ਹੈ ਥਾਰੇ ਹੋਈ ਡਾਕਟਰ ਸਾਹਿਬ ਨੇ ਅਸਤੀਫਾ ਦੇ ਕੇ 5 ਸਾਲ ਹੋ ਗਏ ਹੁਣ ਵੀ ਕਮੇਟੀ ਜਿਹੜੀ ਬਣੀ ਹੋਈ ਰੱਖਣਾ ਚਾਹੁੰਦੇ ਸੀ ਹਾਂ ਜੀ ਪੁਰਾਣੇ ਮੈਂਬਰ ਜਿਹੜੇ ਸਾਡੇ ਕੋਲ ਕਾਇਮ ਨੇ ਉਹ ਰੱਖਣਾ ਚਾਹੁੰਦੇ ਜੀ ਕੀ ਕਰਨਾ ਚਾਹਤੋਂ ਉਹ ਕਮੇਟੀ ਹਾਂਜੀ ਸਭ ਤੋਂ ਪਹਿਲਾਂ ਤਾਂ ਮੈਂ ਮੰਦਰ ਕਮੇਟੀ ਵੱਲੋਂ ਆਪ ਸਭ ਜੋ ਪੱਤਰਗਾਰ ਭਾਈਚਾਰਾ ਹੈ ਉਹਨਾਂ ਦਾ ਮੰਦਰ ਕਮੇਟੀ ਵੱਲੋਂ ਸਵਾਗਤ ਕਰਦਾ ਹਾਂ ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾਂ ਕਮੇਟੀ ਬਣੀ ਹੋਈ ਸੀ ਜਿਹੜੀ ਰਜਿਸਟਰਡ ਨਹੀਂ ਸੀ ਉਸ ਨੂੰ ਇਹ ਸਾਰਾ ਭਾਈਚਾਰਾ ਜਿੰਨੇ ਵੀ ਸੂਝਵਾਨ ਇੱਥੇ ਖੜੇ ਨੇ ਮੋਤਬਰ ਬੰਦੇ ਖੜੇ ਨੇ ਸਿਆਣੇ ਨੇ ਸੂਝਦੇ ਹੋਏ ਨੇ ਇਹ ਮੰਦਰ ਦੀ ਜਿਹੜੀ ਹੈ ਸਿਸਟਮ ਚਲਾ ਰਹੀ ਸੀ। ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ 3-4 ਆਪਾਂ ਕਹਿ ਲਵਾਂਗੇ ਨਵੇਂ ਜਿਹੜੇ ਉੱਥੇ ਹੋਏ ਨੇ ਮੁੰਡੇ ਜਿਨ੍ਹਾਂ ਨਵਾਂ ਫੋਨ ਹੈ ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ। ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ ਜੋ ਮੌਜੂਦਾ ਕਮੇਟੀ ਹੈ ਸਿਸਟਮ ਚਲਾ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੀ ਹੈ ਔਰ ਉਸ ਦੇ ਵਿੱਚ ਵਿਗਨ ਪਾਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ਾਹ ਦੇ ਨਾਲ ਉਹ ਇਹ ਕੰਮ ਕਰ ਰਹੇ ਨੇ ਉਹਨਾਂ ਨੇ ਹਰ ਕਾ ਵੀ ਜਿਹੜਾ 2 ਮਈ ਦਾ ਸਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਿਰ ਦਾ ਤੇ ਉਹਦੇ ਵਿੱਚ ਇਹ ਅੜੀਕੇ ਪਾ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਕਰ ਰਹੇ ਨੇ ਹਾਲਾਂਕਿ ਉਹਨਾਂ ਨੂੰ ਕਿਸੇ ਗੱਲ ਦਾ ਤਜਰਬਾ ਨਹੀਂ ਹੈ ਕਿਉਂਕਿ ਇਹ ਜਿਹੜੇ ਮੈਂਬਰ ਨੇ ਸੇਵਾਦਾਰ ਨੇ ਇਹ ਤਨੋਂ ਮੰਨੋ ਤਕਰੀਬਨ 20-25 ਸਾਲ ਤੋਂ ਪਿਛਲੇ 20-25 ਸਾਲਾਂ ਤੋਂ ਜਿਹੜਾ ਸਿਸਟਮ ਕਮੇਟੀ ਆਵਾਜ਼ ਕਰਨਗੇ ਕਿ ਕੋਈ ਨਹੀਂ ਆ ਨਹੀਂ ਨਹੀਂ ਸਾਰੇ ਬਿਲਕੁਲ ਟਰਾਂਸਪੇਰੈਂਟ ਸਿਸਟਮ ਹੈ हर चीज़ का हिसाब किताब है अगर कोई भी संस्था कोई किसी किसम शुभा है तो इत कमेटी आ आके जो मर्जी इन्होंने को जो है हिसाब कर बिल्कुल जी हाँ जो कमेटी इस वक्त मौजूदा है क्योंकि हाँ क्योंकि इन्होंने जे समान अंतर है जे सौ चंद बंदे ने जे इस कमेटी को डिस्टर्ब करना चाहते हैं उन्होंने अपने रजिस्टर भी करा के ਇਸੇ ਤਰ੍ਹਾਂ ਵੀ ਉਹਨਾਂ ਨੇ ਇਹਨਾਂ ਦੇ ਬੋਰਡ ਦੇ ਉੱਤੇ ਬੋਰਡ ਲਗਾਤਾ ਜੋ ਕਿ ਅਸੂਲਨ ਜਿਹੜਾ ਹੈ ਮਰਿਆਦਾ ਦੇ ਖਿਲਾਫ ਹੈ ਸਹੀ ਨਹੀਂ ਹੈ ਕਿਉਂਕਿ ਆਪਾਂ ਨੂੰ ਪਤਾ ਹੈ ਦੇਖੋ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਸੰਸਥਾ ਕੋਈ ਵੀ ਧਾਰਮਿਕ ਹੈ ਸਿਰਫ ਉਹਦੇ ਮੂੰਹ ਨੂੰ ਦਾਨ ਨਹੀਂ ਮਿਲਦਾ ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ ਸੂਬਾਨ ਮੈਂਬਰ ਨੇ ਚਿਹਰੇ ਨੇ ਉਹਨਾਂ ਨੂੰ ਦਾਨ ਮਿਲਦਾ ਹੈ ਸੋ ਅਸੀਂ ਤਾਂ ਇਹ ਹੀ ਚਾਹਨੇ ਸਾਰੇ ਮਹੱਲਾ ਨਿਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜਾ ਸੇਵਾਦਾਰ ਦੇ ਤਨੋਂ ਮਨੋਂ ਸੇਵਾ ਕਰ ਰਹੇ ਨੇ ਮੰਦਿਰ ਦੀ ਪਿਛਲੇ 20-25 ਸਾਲਾਂ ਤੋਂ ਜੁੜੇ ਹੋਏ ਨੇ ਮੈਂ ਵੀ ਇਸ ਮੰਦਿਰ ਕਮੇਟੀ ਦੇ ਨਾਲ ਜਿਹੜਾ ਹੈ 3-4 ਪਿਛਲੇ 3-4 ਸਾਲਾਂ ਤੋਂ ਜੁੜਿਆ ਹਾਂ ਕਿਉਂਕਿ ਸਾਨੂੰ ਵੀ ਕਿਉਂਕਿ ਮੈਂ 4-5 ਜਿਹੜੇ ਸਮਾਜ ਸੇਵੀ ਸੰਸਥਾਵਾਂ ਨਾਲ ਜੁੜਿਆ ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ uti ਨਹੀਂ ਨਜ਼ਰ ਆਈ ਉਹ ਇਸੇ ਕਰਕੇ ਅਸੀਂ ਸਾਰੇ ਮਹੱਲੇ ਵਾਲੇ ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਏ ਨਾ ਜੀ ਉੱਥੇ ਕੋਈ ਨਾ ਕੋਈ ੜੀਕਾ ਵੀ ਜ਼ਰੂਰ ਆਂਦੇ ਜਾਂਦੇ ਆ ੜੀਕਾ ਨਾਲ ਵਾਲੇ ਆਂਦੇ ਨੇ ਸੋ ਇਸ ਵਕਤ ਜਿਹੜਾ ਸਿਸਟਮ ਹੈ ਉਹ ਇਹ ਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਉਣ ਵਾਲੇ ਚੰਗਾ ਆਪੂ ਜਿਹੜੇ ਗਲਤ ਨੇ ਸਮਾਜਿਕ ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ ਉਹ ਰੋੜੇ ਅਟਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਸੋ ਸਾਡੀ ਇਹ ਹੀ ਬੇਨਤੀ ਹੈ ਕਿ ਚਲੋ परमपिता परमेश्वर हनुमान जी वेद बसंगे ਉਹਨਾਂ ਨੂੰ ਸਮਾਤ ਦੇਵੇ ਔਰ ਉਹ ਕੇ ਜਿਹੜਾ 2 ਮਹੀ ਦਾ ਪ੍ਰੋਗਰਾਮ ਹੈ ਤੇ ਸਹੀ ਸਲਾਮਤ ਨੇਪਰੇ ਚੜ ਸਕੇ ਧੰਨਵਾਦ ਇਹ ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ ਬੜੀ ਵਧੀਆ ਨਾਲ ਚੱਲ ਰਿਹਾ ਹੈ ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹਲੇ ਚ 2-2 ਵਜੇ ਤੱਕ ਇਹਨਾਂ ਨੇ ਰੋਲਾ ਪਾਣਾ ਖੱਪ ਪਾਣਾ ਇਹਨਾਂ ਦਾ ਇਹ ਮਸਤ ਹੈ ਵੀ ਇਸ ਨੂੰ ਅਸੀਂ ਕਬਜ਼ਾ ਕਰ ਨਾ ਕੀ ਉਹਨਾਂ ਦਾ ਕੋਈ ਸੇਵਾ ਵਿੱਚ ਯੋਗਦਾਨ ਹੈ ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ 0% ਪੰਚਾਇਤ ਦੇ ਵਿੱਚ ਆ ਕੇ ਕਹਿ ਦਿੰਦਾ ਵੀ ਸਾਡਾ ਇਹ ਯੋਗਦਾਨ ਹੈ ਅਸੀਂ ਉਹਨਾਂ ਨੂੰ ਬਰਬਰ ਦੇ ਮੈਂਬਰ ਵੀ ਬਣਾ ਲਾਂਗੇ ਸੇਵਾ ਕਰਨ ਦਾ ਮੌਕਾ ਵੀ ਦਿਆਂਗੇ ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨੇ ਇਹ 2-2 ਵਜੇ ਤੱਕ ਇਹਨਾਂ ਨੂੰ ਰੋਡਰ ਉੱਪਰ ਪਾਣਾ ਜਿਹੜਾ ਕਿ ਸਾਰਾ ਮਾਲਾ ਪਰੇਸ਼ਾਨ ਐਨ ਗੱਲ ਦਾ ਬੜੇ ਵਾਰੀ ਮੈਂ ਕੰਪਲੀਟਾਂ ਮਿਲਤੀਆਂ ਨੇ ਲੜਾਈ ਝਗੜਾ ਵੀ ਹੋਇਆ ਪਰ ਇਹ ਹਟਦੇ ਨਹੀਂ ਹੈ ਉਹੀ ਮੈਂਬਰ ਕੰਮ ਜੀ ਹੈ ਮੈਂਬਰ ਹੁਣ ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਹੁਣ ਮੰਨਾਂਗੇ ਜਿਹੜੇ ਪੰਜ ਚਾਰ ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਪ੍ਰਲਾਉ ਜੀ ਕਰੋ ਜੀ ਉਹ ਬਿਲਕੁਲ ਨਹੀਂ ਹੋਏਗਾ ਹਾਂ ਜੀ ਇਹ ਧਾਰਮਿਕ ਸੰਸਥਾ ਹੈ ਉਹ